ਅਜਿਹੀਆਂ ਸੋਹਣੀਆਂ ਸੁਨੱਖੀਆਂ ਜਨਾਨੀਆਂ ਤੋਂ ਰਹੋ ਬਚ ਕੇ, ਅੱਖ ਬਚਾ ਕੇ, ਕਰ ਦਿੰਦੀਆਂ ਨੇ ਅਜਿਹਾ ਕਾਂਡ ਕਿ ਸਾਹਮਣੇ ਵਾਲੇ ਨੂੰ ਵੀ ਨਹੀਂ ਲੱਗਦਾ ਪਤਾ। ਮਾਮਲਾ jalandhar ਤੋਂ ਸਾਹਮਣੇ ਆਇਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਮਹਿਲਾ ਦੁਕਾਨ ਤੇ ਬੈਠੀ ਆ ਤੇ ਇਸ ਦੇ ਵੱਲੋਂ ਅਜਿਹੀ ਹਰਕਤ ਕਰ ਦਿੱਤੀ ਕਿ ਜੇਕਰ ਇਹ ਸਾਰੀ ਘਟਨਾ ਕੈਮਰੇ 'ਚ ਕੈਦ ਨਾ ਹੁੰਦੀ ਤਾਂ ਯਕੀਨ ਕਰਨਾ ਔਖਾ ਸੀ। ਕਰਤੂਤ ਕਰਨ ਤੋਂ ਬਾਅਦ ਮਹਿਲਾ ਨੇ ਆਪਣੀ ਗਲਤੀ ਤੱਕ ਵੀ ਨਾ ਮੰਨੀ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਦੱਸ ਦਈਏ ਕਿ jalandhar ਦੇ ਜੱਗੂ ਚੌਂਕ ਦੇ ਉੱਤੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਇੱਕ ਮਹਿਲਾ ਦੁਕਾਨ ਦੇ ਉੱਤੇ ਗਹਿਣੇ ਖਰੀਦਣ ਆਈ ਅਤੇ ਉਸਨੇ ਸੋਨੇ ਦੇ ਗਹਿਣੇ ਗਾਇਬ ਕਰ ਦਿੱਤੇ ਤੇ ਇਹ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਤੇ ਜਦੋਂ ਮਹਿਲਾ ਦੁਕਾਨ ਤੋਂ ਬਾਹਰ ਜਾਣ ਲੱਗੀ ਤਾਂ ਇਸ ਦੌਰਾਨ ਦੁਕਾਨਦਾਰ ਤੇ ਮੌਜੂਦ ਲੋਕਾਂ ਨੇ ਮਹਿਲਾ ਦੇ ਉੱਤੇ ਸ਼ੱਕ ਹੋਣ ਤੋਂ ਉਸ ਨੂੰ ਰੋਕਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਵੀ ਬੁਲਾਇਆ ਗਿਆ। ਆਓ ਸੁਣਦੇ ਹਾਂ ਦੁਕਾਨਦਾਰ ਨੇ ਕੀ ਕਿਹਾ।
ਸਰ, ਇੱਦਾਂ ਇਹਨੇ ਨਾ ਸਾਡੇ ਕੋਲ ਆਈ ਹੈ ਦੁਕਾਨ ਤੇ, ਇਹਨੇ ਕਿਹਾ ਕਿ ਮੈਂ ਵਾਲੀਆਂ ਦੇਖਣੀਆਂ ਨੇ। ਅਸੀਂ ਇਹਨੂੰ ਵਾਲੀਆਂ ਦਿਖਾਈਆਂ।
ਤੇ ਕਹਿੰਦਾ ਦੁਕਾਨ ਥੋੜੀ ਆ।
ਇਹਨੇ ਇੱਕ ਜੋੜਾ ਵਿੱਚੋਂ ਵਾਲੀਆਂ ਦਾ ਚੱਕ ਕੇ ਆਪਣੀ ਮੁੱਠੀ 'ਚ ਰੱਖ ਲਿਆ।
ਹੂੰ।
ਅਸੀਂ ਜਿਸਲੇ ਇਹਨੇ ਮਾੜਾ ਜਿਹਾ ਇੰਝ ਹੋਈ ਆ ਤਾਂ ਅਸੀਂ ਇਹਨੂੰ ਕਿਹਾ ਵੀ ਇੱਕ ਹੱਥ 'ਚ ਜੋੜਾ ਵਾਲੀਆਂ ਦਾ ਸਾਨੂੰ ਦੇ। ਇਹ ਨਾਲ ਹੀ ਥੱਲੇ ਝੁੱਕ ਕੇ ਇਹਨੇ, ਆਪਾਂ CCTV camera ਹੀ ਦਿਖਾਇਆ ਤੁਹਾਨੂੰ, ਇਹਨੇ ਆਪਣੇ ਪੈਰ ਦੀ ਇੱਕ ਅੱਧਾ ਆਪਣੇ ਬੈਲੀ ਦੀ ਪੈਰ ਚੱਕਿਆ ਤਾਂ ਉਹਦੇ ਵਿੱਚ ਪਾਈ ਆ।
ਹੂੰ।
ਹੁਣ ਪਤਾ ਨਹੀਂ ਉਸ ਤੋਂ ਬਾਅਦ ਇਹਦੀ ਤਲਾਸ਼ੀ ਵੀ ਸਾਹਮਣੇ ਮੇਰੇ ਲੇਡੀ ਦਾ, ਮੇਰੀ ਨੂੰਹ ਹੈਗੀ ਆ, ਮੈਂ ਉਹਨੂੰ ਵੀ ਬੁਲਾਇਆ, ਇਹਦੀ ਤਲਾਸ਼ੀ ਵੀ ਲਿੱਤੀ ਆ। ਇਹ ਪਤਾ ਨਹੀਂ ਪਹਿਲੇ ਤਾਂ ਸਾਨੂੰ ਬੈਕ ਵੀ ਨਹੀਂ ਦਿੰਦੀ ਪਈ ਸੀ।
ਹੂੰ।
ਫਿਰ ਅਸੀਂ ਇਹਨਾਂ ਦਾ ਵੀ ਫੋਨ ਨੰਬਰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਨੰਬਰ ਮਿਲਦਾ ਨਹੀਂ ਪਿਆ ਸੀ।
ਬੈਗ ਦੀ ਵੀ ਸਰਚ ਕਰ ਰਹੇ ਆ।
ਅਸੀਂ 100 ਨੰਬਰ 'ਤੇ ਵੀ ਟਰਾਈ ਕੀਤੀ, ਉੱਥੇ ਵੀ ਨੰਬਰ ਨਹੀਂ ਮਿਲ ਰਿਹਾ ਸੀਗਾ।
ਹੂੰ।
ਫਿਰ ਦੁਬਾਰਾ ਮੈਂ 100 ਨੰਬਰ 'ਤੇ ਫੋਨ ਕਰਕੇ ਫਿਰ ਮੈਂ ਕੰਪਲੇਂਟ ਇਹਦੀ ਲਿਖਾਈ ਆ। ਫਿਰ ਆਣ ਕੇ ਇਹਨਾਂ ਨੇ ਵੀ ਇਹਦੀ ਚੈੱਕ ਕੀਤੀ ਆ, ਪਰ ਇਹਦਾ ਜਿਹੜਾ ਆਧਾਰ ਕਾਰਡ ਹੈ ਨਾ, ਉਹ ਵੀ ਜਾਅਲੀ ਹੈਗਾ ਜੀ। ਇਹਦੀ ਚੈਣੀ ਖੈਣੀ ਦੀਆਂ ਨਿਕਲੀਆਂ, ਚਾਰ ਚਾਰ ਲਾਈਟਰ ਨਿਕਲਿਆ। ਮੇਰੇ ਹਿਸਾਬ ਨਾਲ ਇਹਦੇ ਨਾ ਚਿੱਟਾ ਵੀ ਜੇਬ ਦੇ ਵਿੱਚ ਹੈਗਾ ਵਾ।
ਕਿੰਨੇ ਵਜੇ ਆਈ ਸੀ ਇੱਥੇ ਲੇਡੀ?
ਇਹ ਆਈ ਸੀ ਜੀ 5 ਵਜੇ ਆਈ ਸੀਗੀ ਸਾਡੇ ਕੋਲ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ?
ਨੁਕਸਾਨ ਜੀ ਉਹ ਮੇਰਾ ਖਿਆਲ ਹੈਗੀ 3.5 4 ਗ੍ਰਾਮ ਦੀ ਜੋੜੀ ਹੈ ਜੀ weight ਦੀ।
ਹੂੰ।
ਉਹ ਮਤਲਬ ਅੰਦਾਜ਼ਾ 50,000 ਦੇ ਵਿੱਚ ਵਿੱਚ weight ਹੈ, ਮਤਲਬ ਉਹਦੀ ਅਮਾਉਂਟ ਬਣਦੀ ਹੈ।
ਪੁਲਿਸ ਕੰਪਲੇਂਟ ਕਰਤੀ ਤੁਸੀਂ? ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਦੀ ਕੰਪਲੇਂਟ ਇਹਨਾਂ ਨੂੰ ਬੁਲਾਇਆ ਜੀ ਅਸੀਂ, ਇਹ ਆਏ ਨੇ।
ਹੂੰ।
ਹੁਣ ਮੈਂ ਦਰਖਾਸਤ ਲੱਗਾ ਦੇਣ ਜਾ ਕੇ ਚੌਂਕੀ ਇਹਨਾਂ ਤੋਂ।
ਉੱਥੇ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਮੁਲਾਜ਼ਮ ਤੇ ਲੇਡੀ ਕਾਂਸਟੇਬਲ ਦੇ ਵੱਲੋਂ ਇਸ ਮਹਿਲਾ ਦੇ ਸਮਾਨ ਦੀ ਫਰੋਲਾ ਫਰਾਲੀ ਕੀਤੀ ਗਈ, ਜਿਸ ਦੇ ਵਿੱਚ ਕਾਫੀ ਜਿਹੜਾ ਕਿ ਸਮਾਨ ਨਜ਼ਰ ਆਇਆ। ਉਸ ਤੋਂ ਬਾਅਦ ਇਸ ਮਹਿਲਾ ਨੂੰ ਹਿਰਾਸਤ ਵਿੱਚ ਲੈ ਕੇ ਥਾਣੇ ਲੈ ਗਈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ, ਜਿਸ ਦੀ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ।
ਹਾਂ ਸਰ, ਕੀ ਮੈਟਰ ਕੀ ਜਿਹੜਾ ਇੱਥੇ interview ਆਇਆ ਤੁਸੀਂ?
SHO ਸਾਹਿਬ ਨੇ ਦੱਸਿਆ ਸੀ ਵੀ ਜੱਗੂ ਚੌਂਕ ਦੇ ਵਿੱਚ ਇੱਕ ਲੇਡੀ ਦੀ ਦੁਕਾਨ ਤੇ ਚੋਰੀ ਕਰ ਲਈ ਹੈ। ਮੈਂ ਡਿਊਟੀ ਅਫਸਰ ਸੀਗਾ, ਇੱਥੇ ਆਏ ਆ। ਇਹ ਲੇਡੀ ਦੀ ਹੈਗੀ ਹੈ। ਇਹ ਕਮੈਂਟਰ ਨੇ ਚੰਦਰ ਮੋਹਨ ਜੀ, ਇੰਡੀਆ ਜੁਐਲਰ ਦੇ ਨਾਂ ਦੇ ਨਾਲ ਦੁਕਾਨ ਆ। ਇਹ ਲੇਡੀ ਦਾ ਇਹ ਛਾਣਬੀਣ ਸਾਰੀ ਕਰ ਲਈ ਹੈ ਇਹਨਾਂ, ਪਰਸਨਲ ਸਰਚ ਦੀ ਕਰ ਲਈ ਸੀ। ਇਹਨਾਂ ਕੋਲ ਲੇਡੀ ਦਾ ਆਪਣੀਆਂ ਹੈਗੀਆਂ ਸੀਗੀਆਂ, ਪਰ ਸਾਡੀਆਂ ਮੁਲਾਜ਼ਮ ਨਾਲ ਆ ਲੇਡੀ ਦੇ, ਠੀਕ ਆ। ਕੋਈ ਕੰਪਲੇਂਟ ਇਹ ਕਰਦੇ ਵੀ ਸਾਡੀ ਵਾਲੀ ਇਹਨੇ ਗੁੰਮ ਕਰ ਲਈ ਆ, ਠੀਕ ਆ, ਵਾਲੀਆਂ ਦਾ ਜੋੜਾ ਉਹ ਇਹਦੇ ਕੋਲ ਮਿਲਿਆ ਨਹੀਂ।
ਹੂੰ।
ਬਾਕੀ ਛਾਣਬੀਣ ਕਰ ਰਹੇ ਆ, ਜੋ ਆਊਗਾ ਸਾਹਮਣੇ ਕਾਰਵਾਈ ਉਹਦਾ।
ਲੇਡੀ ਦਾ ਪਤਾ ਲੱਗਾ ਕੀ ਨਾਮ ਹੈ, ਕਿੱਥੋਂ ਰਹਿਣ ਵਾਲੇ, ਬੈਕਗ੍ਰਾਉਂਡ ਕੀ ਹੈ?
ਸਿਮਰਨ, ਇਹਦਾ ਨਾਂ ਸਿਮਰਨ।
ਬੈਕਗ੍ਰਾਉਂਡ ਕੀ ਹੈ ਇਹਦਾ ਕੁਛ?
ਬੈਕਗ੍ਰਾਉਂਡ ਦਾ ਜੇ ਹੁਣ ਯਾਰ ਆਏ ਅਸੀਂ ਪਤਾ ਕਰਾਂ।
ਨਹੀਂ, ਕਿੱਥੇ ਰਹਿਣ ਵਾਲੀ ਦੱਸਿਆ ਕੁਛ?
ਸੁਲਤਾਨਪੁਰ ਲੋਧੀ ਦੀ।
ਤੇ ਕੋਈ ਸ਼ੰਕਾ ਵੀ ਦਿਖਾਈ ਜਾ ਰਹੀ, ਕੋਈ ਪੁੜੀਆਂ ਵਗੈਰਾ ਮਿਲੀਆਂ ਸਮੈਕ ਕੋਈ ਹੈਗੀ ਕੋਈ ਇਹਦੇ ਨਸ਼ੀਲਾ ਪਦਾਰਥ?
ਉਹਨਾਂ ਨੇ ਉਹ ਚੈਨੀ ਖਾਨੀ ਹੈ, ਚੈਨੀ ਖਾਨੀ।
ਓਕੇ, ਤੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਸਰ?
ਹਾਂ, ਮੈਂ ਦੱਸ ਤੇ ਰਿਹਾ ਤੁਹਾਨੂੰ ਵੀ ਜੋ ਕਾਰਵਾਈ ਅਗਲੀ ਜਾਊਗੀ, ਤਫਤੀਸ਼ ਕਰ ਰਹੇ ਆ ਜੋ ਅਗਲੀ। ਹੁਣ ਇੱਥੇ ਥੋੜ੍ਹੀ ਕਰ ਲੂੰਗਾ, ਦੁਕਾਨ 'ਚ ਹੀ ਖਲੋਤਾ ਮੈਂ।
ਕੀ ਨਾਮ ਹੈ ਤੁਹਾਡਾ?
ASI Gopal Singh ਦਾ।
ਖੈਰ, ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਅਜਿਹੀਆਂ ਸ਼ਾਤਰ ਔਰਤਾਂ ਦੇ ਵੱਲੋਂ ਅੱਖ ਬਚਾ ਕੇ ਸੋਨੇ ਦੇ ਗਹਿਣਿਆਂ ਜਾਂ ਫਿਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਨ੍ਹਾਂ ਦੀਆਂ ਕਿ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਤਾਂ ਇਹ ਸਾਰਾ ਖੁਲਾਸਾ ਹੋਇਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।